ਰਾਣਾ ਰਣਬੀਰ ਥੀਏਟਰ ਚੋਂ ਨਿਕਲਿਆ ਬੰਦਾ ਹੈ ਤੇ ਉਹਨੇ ਜਦੋਂ ਸਿਨੇਮੇ ਦੇ ਵਿੱਚ ਆਇਆ, ਉਹਨੇ ਆਪਣੀ ਇੱਕ ਅਲੱਗ ਪਛਾਣ ਬਣਾਈ। ਜਿਹੜੇ ਸਾਡੇ ਜ਼ਿੰਦਗੀ ਦੇ ਨਾਲ ਜੁੜੀਆਂ ਚੀਜ਼ਾਂ ਨੇ, ਸਾਡੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਸਾਡੇ ਆਸੇ-ਪਾਸੇ ਜੋ ਗੱਲਾਂ ਹੁੰਦੀਆਂ, ਉਹਨਾਂ ਨੂੰ ਲੈ ਕੇ ਸਿਨੇਮੇ 'ਚ ਆਉਂਦਾ। ਇਹੋ ਜਿਹੀਆਂ ਫਿਲਮਾਂ ਦੀ ਵੀ ਸਾਨੂੰ ਜ਼ਰੂਰਤ ਹੈ। ਉਹਦਾ ਕਾਰਨ ਇਹ ਹੈ ਕਿ ਇਹੋ ਚੀਜ਼ਾਂ ਲਿਟਰੇਚਰ ਦੇ ਵਿੱਚ ਲਿਖੀਆਂ ਪਈਆਂ ਜਿਹੜੀਆਂ ਬੱਚੇ ਅੱਜ ਲਿਟਰੇਚਰ ਤੋਂ ਟੁੱਟਦੇ ਜਾ ਰਹੇ ਨੇ, ਤਾਂ ਜਿਹੜਾ ਸਿਨੇਮਾ ਹੈ ਉਹਨਾਂ ਚੀਜ਼ਾਂ ਨੂੰ ਕੈਰੀ ਕਰ ਸਕਦਾ, ਕਿਤਾਬਾਂ 'ਚ ਲਿਖੀਆਂ ਚੀਜ਼ਾਂ ਨੂੰ ਕੈਰੀ ਕਰ ਸਕਦਾ। ਤੋਂ ਵੱਡੀ ਗੱਲ ਜਿਹੜੀ ਫਿਲਮ ਦੇ ਵਿੱਚ ਹੈ, ਉਹ ਹੈ ਕਿ ਨਿਰਾਸ਼ਾ ਵੱਲੋਂ ਆਸ਼ਾ ਵੱਲ ਵੱਧਦੀ ਜਿਹੜੀ ਗੱਲ ਹੈ, ਕਿ ਚੜ੍ਹਦੀ ਕਲਾ ਦਾ ਸੰਦੇਸ਼ ਦੇਣ ਵਾਲੀ ਚੀਜ਼ ਹੈ ਜਿਹੜੀ। ਸੋ ਸਿਨੇਮਾ ਇਹਨੂੰ ਤੁਸੀਂ ਸਿਰਫ ਇਕੱਲਾ ਮਨੋਰੰਜਨ ਦਾ ਸਾਧਨ ਨਹੀਂ ਸਮਝ ਸਕਦੇ। ਸਿਨੇਮੇ ਕੋਲ ਅਥਾਹ ਸ਼ਕਤੀ ਹੈ ਕਿਸੇ ਯੁੱਗ ਨੂੰ ਬਦਲਣ ਦੀ। ਸਿਨੇਮਾ ਬਹੁਤ ਵੱਡੀ ਤਾਕਤ ਹੈ ਜਿਹੜਾ ਸਮਾਜ ਦੇ ਵਿੱਚ ਚੰਗੀਆਂ ਚੀਜ਼ਾਂ ਦੇ ਫੈਲਾਅ ਲਈ ਕੰਮ ਕਰ ਸਕਦਾ ਹੈ। ਫਿਲਮ ਜ਼ਿੰਦਗੀ ਦੇ ਵਿੱਚ ਅੱਜ ਜਿਉਣ ਦਾ ਸੰਦੇਸ਼ ਦਿੰਦੀ ਹੈ ਕਿ ਅੱਜ ਕਿਵੇਂ ਜਿਉਣਾ, ਤੁਹਾਨੂੰ ਅੱਜ ਨੂੰ ਜਿਉਣਾ ਚਾਹੀਦਾ, ਤੁਹਾਨੂੰ ਕੱਲ੍ਹ ਦੇ ਫਿਕਰਾਂ ਦੇ ਵਿੱਚ ਅੱਜ ਨਹੀਂ ਖਰਾਬ ਕਰਨਾ ਚਾਹੀਦਾ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ। ਜ਼ਿੰਦਗੀ ਦੇ ਹਰ ਉਸ ਰੰਗ ਨੂੰ ਮਾਣਨ ਦਾ ਅਹਿਸਾਸ ਮਨਸੂਬਾ ਹੈ, ਕਿਉਂਕਿ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਅਸੀਂ ਉਹ ਲੋਕ ਹਾਂ ਜਿਹੜੇ ਫਿਕਰਾਂ ਦੇ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਮਿਸ ਕਰ ਦਿੰਦੇ ਹਾਂ। ਫਿਲਮ ਮਨਸੂਬਾ ਦੇ ਅਦਾਕਾਰ Malkeet Rauni ਮੇਰੇ ਨਾਲ ਨੇ। ਮਲਕੀਤ ਜੀ, ਰਣਵੀਰ ਰਾਣਾ ਦੀ ਕਲਮ ਨੇ ਉਹ ਚੀਜ਼ ਲਿਖੀ ਹੈ ਜੋ ਸ਼ਾਇਦ ਅਸੀਂ ਮਿਸ ਕਰ ਦਿੰਦੇ ਹਾਂ, ਕਿਉਂਕਿ ਭੱਜ ਦੌੜ ਦੀ ਉਸ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਨੂੰ ਅਹਿਮੀਅਤ ਦੇਣਾ, ਉਹ ਚੀਜ਼ਾਂ ਲੱਗਦਾ ਕਿ ਕਾਮੇਡੀ ਤੋਂ ਕੁਝ ਹਟ ਕੇ ਇਹ ਚੀਜ਼ ਲਿਖੀ ਗਈ ਹੈ।
ਰਾਣਾ ਰਣਬੀਰ ਥੀਏਟਰ ਚੋਂ ਨਿਕਲਿਆ ਬੰਦਾ ਹੈ ਤੇ ਉਹਨੇ ਜਦੋਂ ਸਿਨੇਮੇ ਦੇ ਵਿੱਚ ਆਇਆ, ਉਹਨੇ ਆਪਣੀ ਇੱਕ ਅਲੱਗ ਪਛਾਣ ਬਣਾਈ, ਜਿਹਦੇ ਵਿੱਚ ਅਸੀਸ ਵਰਗੀਆਂ ਫਿਲਮਾਂ, ਪੋਸਤੀ ਵਰਗੀਆਂ ਫਿਲਮਾਂ, ਅਰਦਾਸ ਵਰਗੀਆਂ ਫਿਲਮਾਂ ਲਿਖੀਆਂ ਜਿਹੜੀਆਂ। ਸੋ ਉਹਦਾ ਸਿਨੇਮਾ ਇੱਕ ਅਲੱਗ ਕਿਸਮ ਦਾ ਸਿਨੇਮਾ। ਉਹ ਨਾ ਜਿਹੜੇ ਸਾਡੇ ਜ਼ਿੰਦਗੀ ਦੇ ਨਾਲ ਜੁੜੀਆਂ ਚੀਜ਼ਾਂ ਨੇ, ਸਾਡੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਸਾਡੇ ਆਸੇ-ਪਾਸੇ ਜੋ ਗੱਲਾਂ ਹੁੰਦੀਆਂ, ਉਹਨਾਂ ਨੂੰ ਲੈ ਕੇ ਸਿਨੇਮੇ 'ਚ ਆਉਂਦਾ। ਸੋ ਸਾਨੂੰ ਨਹੀਂ ਪਤਾ ਇਸ ਫਿਲਮ ਦਾ ਬਿਜ਼ਨਸ ਕਿਹੋ ਜਿਹਾ ਹੋਊਗਾ, ਪਰ ਮੈਂ ਸਮਝਦਾ ਕਿ ਇਹੋ ਜਿਹੀਆਂ ਫਿਲਮਾਂ ਬਣਨੀਆਂ ਜ਼ਰੂਰੀ ਨੇ, ਚੰਗੀਆਂ ਫਿਲਮਾਂ ਨੇ। ਸਾਨੂੰ ਦੇਖੋ ਐਕਸ਼ਨ ਫਿਲਮ ਵੀ ਚਾਹੀਦੀ ਹੈ, ਰੋਮਾਂਟਿਕ ਫਿਲਮ ਵੀ ਚਾਹੀਦੀ ਹੈ, ਸਾਨੂੰ ਕਮੇਡੀ ਫਿਲਮ ਵੀ ਚਾਹੀਦੀ ਹੈ, ਪਰ ਇਹੋ ਜਿਹੀਆਂ ਫਿਲਮਾਂ ਦੀ ਵੀ ਸਾਨੂੰ ਜ਼ਰੂਰਤ ਹੈ। ਉਹਦਾ ਕਾਰਨ ਇਹ ਹੈ ਕਿਉਂਕਿ ਇਹੋ ਚੀਜ਼ਾਂ ਲਿਟਰੇਚਰ ਦੇ ਵਿੱਚ ਲਿਖੀਆਂ ਪਈਆਂ ਜਿਹੜੀਆਂ ਬੱਚੇ ਅੱਜ ਲਿਟਰੇਚਰ ਤੋਂ ਟੁੱਟਦੇ ਜਾ ਰਹੇ ਨੇ, ਤਾਂ ਜਿਹੜਾ ਸਿਨੇਮਾ ਹੈ ਉਹਨਾਂ ਚੀਜ਼ਾਂ ਨੂੰ ਕੈਰੀ ਕਰ ਸਕਦਾ, ਕਿਤਾਬਾਂ 'ਚ ਲਿਖੀਆਂ ਚੀਜ਼ਾਂ ਨੂੰ ਕੈਰੀ ਕਰ ਸਕਦਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਰਾਣਾ ਰਣਬੀਰ ਇੱਕ ਅਲੱਗ ਕਿਸਮ ਦਾ ਸਿਨੇਮਾ ਲੈ ਕੇ ਆਉਂਦਾ, ਚੰਗਾ ਸਿਨੇਮਾ ਹੈ, ਇਹ ਸਿਨੇਮੇ ਦਾ welcome ਹੋਣਾ ਚਾਹੀਦਾ।
ਬਹੁਤ ਸਾਰੀ ਚੀਜ਼ਾਂ ਬੈਠੇ ਦੇਖ ਕੇ ਨੋਟ ਕਰੀਆਂ ਕਿ ਜਦੋਂ ਬਾਹਰ ਹੁੰਦੇ ਹਾਂ ਤਾਂ ਰਿਸ਼ਤਿਆਂ ਤੋਂ ਦੂਰ ਹੁੰਦੇ ਜਾਂਦੇ ਹਾਂ। ਆਪਣੇ ਰਿਸ਼ਤੇ ਜਿਹੜੇ ਬਹੁਤ ਕਲੋਜ਼ ਨੇ, ਪੈਸੇ ਪਿੱਛੇ ਕੰਜੂਸੀ ਦਿਖਾਈ ਗਈ ਹੈ, ਤੁਹਾਡਾ ਕਿਰਦਾਰ ਬਾਖੂਬੀ ਨਿਭਾਇਆ ਤੁਸੀਂ। ਕੀ ਲੱਗਦਾ ਹੁਣ ਉਹਨਾਂ ਚੀਜ਼ਾਂ ਨੂੰ ਵਾਈਂਡ ਅਪ ਕਰਨ ਦਾ ਸਮਾਂ ਹੈ?
ਹਾਂਜੀ ਬਿਲਕੁਲ। ਇੱਕ ਸਭ ਤੋਂ ਵੱਡੀ ਗੱਲ ਜਿਹੜੀ ਫਿਲਮ ਦੇ ਵਿੱਚ ਹੈ, ਉਹ ਹੈ ਕਿ ਨਿਰਾਸ਼ਾ ਵੱਲੋਂ ਆਸ਼ਾ ਵੱਲ ਵੱਧਦੀ ਜਿਹੜੀ ਗੱਲ ਹੈ, ਕਿ ਚੜ੍ਹਦੀ ਕਲਾ ਦਾ ਸੰਦੇਸ਼ ਦੇਣ ਵਾਲੀ ਚੀਜ਼ ਹੈ ਜਿਹੜੀ, ਕਿ ਬੰਦੇ ਜਿਵੇਂ ਇਕੱਲੇ ਹੁੰਦੇ ਜਾਂਦੇ, ਫੈਮਲੀਆਂ 'ਚ ਵੀ ਬੰਦੇ ਇਕੱਲੇ ਇਕੱਲੇ ਆਪਣੇ ਕਮਰੇ 'ਚ ਵੜ ਜਾਂਦੇ, ਰੂਮਾਂ 'ਚ ਵੜ ਜਾਂਦੇ ਆ। ਸੋ ਜਿਹੜੀ ਇਕੱਲਤਾ ਹੈ ਉਹ ਬੰਦੇ ਨੂੰ ਕਿਸੇ ਹੋਰ ਪਾਸੇ ਲੈ ਕੇ ਜਾ ਰਹੀ ਹੈ। ਸੋ ਇਕੱਲਤਾ 'ਚੋਂ ਕੱਢ ਕੇ ਤੁਹਾਨੂੰ ਜ਼ਿੰਦਗੀ ਦੇ ਚੰਗੇ ਜਿਉਣ ਦਾ ਸੰਦੇਸ਼ ਜਿਹੜਾ ਹੋਣਾ ਚਾਹੀਦਾ।
ਲੱਗਦਾ ਨਹੀਂ ਕਿ ਅਗਰ ਬੰਦੇ ਨੂੰ ਨਿਰਾਸ਼ਾ ਚੋਂ ਆਸ਼ਾ ਵੱਲ ਵਾਧਾ, ਸਿਨੇਮੇ ਦਾ ਵੱਡਾ ਯੋਗਦਾਨ ਹੋ ਸਕਦਾ, ਖਾਸ ਕਰਕੇ ਪੰਜਾਬੀ ਆਪਣੇ ਲੋਕਾਂ ਦੇ ਲਈ, ਮਾਂ ਬੋਲੀ ਦੇ ਵਿੱਚ?
ਬਿਲਕੁਲ, ਦੇਖੋ, ਸਿਨੇਮੇ ਕੋਲ ਇੱਕ ਵੱਡਾ ਟਾਰਗੇਟ ਹੈ, ਸਿਨੇਮੇ ਕੋਲ ਇੱਕ ਬੜੀ ਜ਼ਿੰਮੇਵਾਰੀ ਹੈ ਆਪਣੇ ਕਲਚਰ ਦੀ, ਆਪਣੇ ਬੋਲੀ ਦੀ ਅਤੇ ਦੂਜੀ ਗੱਲ ਲੋਕਾਂ ਦੇ ਅਹਿਸਾਸਾਂ ਨੂੰ ਪੇਸ਼ ਕਰਨ ਦੀ। ਸੋ ਸਿਨੇਮਾ ਨੂੰ ਤੁਸੀਂ ਸਿਰਫ ਇਕੱਲਾ ਮਨੋਰੰਜਨ ਦਾ ਸਾਧਨ ਨਹੀਂ ਸਮਝ ਸਕਦੇ। ਸਿਨੇਮੇ ਕੋਲ ਅਥਾਹ ਸ਼ਕਤੀ ਹੈ ਕਿਸੇ ਯੁੱਗ ਨੂੰ ਬਦਲਣ ਦੀ। ਸਿਨੇਮਾ ਬਹੁਤ ਵੱਡੀ ਤਾਕਤ ਹੈ ਜਿਹੜਾ ਸਮਾਜ ਦੇ ਵਿੱਚ ਚੰਗੀਆਂ ਚੀਜ਼ਾਂ ਦੇ ਫੈਲਾਅ ਲਈ ਕੰਮ ਕਰ ਸਕਦਾ। ਸੋ ਇਸ ਸਿਨੇਮੇ ਨੂੰ ਇਹਦੇ ਲਈ ਯੂਜ਼ ਕਰਨਾ ਚਾਹੀਦਾ।
ਲਾਸਟ ਸਵਾਲ ਹੈ ਮਲਕੀਤ ਜੀ, ਜੋ ਲੋਕ ਨਿਰਾਸ਼ਾ 'ਚ ਹੁਣ ਵੀ ਡੁੱਬੇ ਹੋਏ ਨੇ, ਬਹੁਤ ਸਾਰੇ ਲੋਕ ਨੇ ਜੋ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਨੇ, ਉਹਨਾਂ ਦੇ ਲਈ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਮੈਂ ਕਹਿੰਦਾ ਕਿ ਜ਼ਿੰਦਗੀ ਜਿਊਣ ਦਾ ਨਾਂ ਹੈ। ਆਪਾਂ ਇਹ ਗੱਲਾਂ ਸੋਚ ਕੇ ਕਿ ਅਸੀਂ ਸਾਡੇ ਧੀਆਂ ਪੁੱਤਾਂ ਲਈ ਧਨ ਕੁਬੇਰ ਜੋੜਦੇ ਰਹੀਏ, ਅਸੀਂ ਉਹਨਾਂ ਲਈ ਜ਼ਿਆਦਾ ਬਣਾਉਂਦੇ ਰਹੀਏ, ਅੱਜ ਕਿਸੇ ਦਾ ਗਲ ਘੁੱਟ ਕੇ ਜ਼ਿਆਦਾ ਬਣਾ ਰਹੇ ਹਾਂ, ਤਾਂ ਉਹ ਜ਼ਿਆਦਾ ਅਸੀਂ ਆਪਣੀ ਜ਼ਿੰਦਗੀ ਨਹੀਂ ਜਿਉ ਰਹੇ। ਫਿਲਮ ਜ਼ਿੰਦਗੀ ਦੇ ਵਿੱਚ ਅੱਜ ਜਿਉਣ ਦਾ ਸੰਦੇਸ਼ ਦਿੰਦੀ ਹੈ ਕਿ ਅੱਜ ਕਿਵੇਂ ਜਿਉਣਾ, ਤੁਹਾਨੂੰ ਅੱਜ ਨੂੰ ਜਿਉਣਾ ਚਾਹੀਦਾ, ਤੁਹਾਨੂੰ ਕੱਲ੍ਹ ਦੇ ਫਿਕਰਾਂ ਦੇ ਵਿੱਚ ਅੱਜ ਨਹੀਂ ਖਰਾਬ ਕਰਨਾ ਚਾਹੀਦਾ। ਸੋ ਇਹ ਵੱਡੀ ਗੱਲ ਹੈ। ਅੱਜ ਸਾਡੇ ਮੋਰਿੰਡੇ ਸੱਲ ਸਿਨੇਮੇ ਦੇ ਵਿੱਚ, ਮੈਂ ਸਮਝਦਾ ਕਿ ਛੋਟਾ ਸ਼ਹਿਰ ਹੈ, ਪਰ ਸਾਨੂੰ ਲੱਗਦਾ ਕਿ ਸਾਡੇ ਕੋਲ ਬਹੁਤ ਸਾਰੇ ਕਰੀਮ ਲੋਕ ਨੇ ਜਿਹੜੇ ਫਿਲਮ ਦੇਖਣ ਆਏ। ਸੋ ਮੈਂ ਸਮਝਦਾ ਕਿ ਸਾਨੂੰ ਆਪਣਾ ਸੰਦੇਸ਼ ਜਾਰੀ ਰੱਖਣਾ ਚਾਹੀਦਾ।
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਸੋ ਨਿਰਾਸ਼ਾ ਤੋਂ ਆਸ਼ਾ ਵੱਲ ਵੱਧਦਾ ਸੰਦੇਸ਼ ਹੈ ਫਿਲਮ ਮਨਸੂਬਾ। ਕਿਵੇਂ ਅਸੀਂ ਆਪਣਿਆਂ ਤੋਂ ਦੂਰ ਹੁੰਦੇ ਜਾਂਦੇ ਹਾਂ, ਰਿਸ਼ਤਿਆਂ ਨੂੰ ਜੋੜਦੀ, ਟੁੱਟੇ ਤੰਦਾਂ ਨੂੰ ਜੋੜਦੀ ਇਹ ਫਿਲਮ ਹੈ। ਬਿਲਕੁਲ ਦੇਖਣੀ ਚਾਹੀਦੀ ਹੈ, ਪਰਿਵਾਰ ਨਾਲ ਬੈਠ ਕੇ ਦੇਖਣ ਯੋਗ ਫਿਲਮ ਆ। ਪਰ ਕਿਤੇ ਨਾ ਕਿਤੇ ਸਿਨੇਮਾ ਜਿਹੜਾ ਹੈ ਇਸ ਤਰ੍ਹਾਂ ਦੀਆਂ ਬਾਖੂਬ ਪੇਸ਼ਕਾਰੀਆਂ ਲਈ ਪੰਜਾਬੀ ਫਿਲਮ ਜਗਤ ਜ਼ਰੂਰ ਜਾਣਿਆ ਜਾਂਦਾ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।